ਮੇਰੀ ਗੱਲ ਬੜੇ ਗੌਰ ਨਾਲ ਸੁਣੋ ਇਹ ਗੱਲ ਸੁਣੋ ਪੰਜਾਬ ਦੇ ਵਿੱਚ ਹੋ ਕੀ ਰਿਹਾ ਹੈ ਪੰਜਾਬ ਦੇ ਵਿੱਚ ਕਿਸਾਨ ਵਪਾਰੀ ਇਹਨਾਂ ਦੇ ਵਿੱਚ ਪਾੜ ਪਾਇਆ ਜਾ ਰਿਹਾ ਬੜੀ ਗੂਜੀ ਗੱਲ ਤੁਹਾਨੂੰ ਮੈਂ ਕਹਿ ਰਿਹਾ ਇਹ ਇਸ ਗੱਲ ਨੂੰ ਨੋਟ ਕਰੋ ਤੁਸੀਂ ਵੀ ਪੰਜਾਬ ਦੇ ਵਿੱਚ ਕਿਸਾਨ ਨੇ ਜਿਹੜੇ ਅਤੇ ਜਿਹੜੇ ਵਪਾਰੀ ਨੇ ਉਹਨਾਂ 'ਚ ਪਾੜ ਪਾਇਆ ਜਾ ਰਿਹਾ ਹੈ ਬਚੋ ਦੋਸਤੋ ਤੁਸੀਂ ਕਿਸਾਨ ਬਾਦਚੋਂ ਤੁਸੀਂ ਵਪਾਰੀ ਬਾਦ ਤੋਂ ਪਹਿਲਾਂ ਤੁਸੀਂ ਇੱਕ ਪੰਜਾਬੀ ਹੋ ਤੁਹਾਡਾ ਇਕੱਠੇ ਰਹਿਣਾ ਸਭ ਤੋਂ ਪਹਿਲਾਂ ਤੁਹਾਡਾ ਇਕੱਠੇ ਰਹਿਣਾ ਬਹੁਤ ਜ਼ਰੂਰੀ ਹੈ ਅੱਜ ਆਮ ਆਦਮੀ ਪਾਰਟੀ ਦੀ ਸਰਕਾਰ ਕਿਸਾਨ ਹਤਾਸ਼ੀ ਹੋ ਗਈ ਜਦੋਂ ਸ਼ੰਭੂ ਦੇ ਵਿੱਚ ਖਨੌਰੀ ਦੇ ਵਿੱਚ ਰਾਤ ਨੂੰ ਸਾਡੇ ਕਿਸਾਨ ਜਿਹੜੇ ਕਿਸਾਨ ਵੀਰ ਨੇ ਕਿ ਜਿਹੜੇ ਬਜ਼ੁਰਗ ਨੇ ਕਿ ਜਿਹੜੇ ਜੋ ਉਹਨਾਂ ਤੇ ਤਸ਼ੱਦਦ ਹਟਾਇਆ ਗਿਆ ਟੈਂਟ ਪੱਟੇ ਗਏ ਉਥੋਂ ਟਰਾਲੀਆਂ ਚੱਕੀਆਂ ਗਈਆਂ ਸਮਾਨ ਚੱਕਿਆ ਗਿਆ ਰਾਸ਼ਨ ਚੱਕਿਆ ਗਿਆ ਹੋਰ ਕੁਝ ਚੱਕਿਆ ਗਿਆ ਉਹ ਉਹ ਕੀ ਸੀਗਾ ਜੀ ਮੀਟਿੰਗ ਦੇ ਲਈ ਬੁਲਾਏ ਗਏ ਕਿਸਾਨ ਆ ਜਿਹੜੇ ਚੰਡੀਗੜ੍ਹ ਦੇ ਵਿੱਚ ਉੱਥੇ ਕਿਸਾਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਘਰੋ ਘਰੀ ਕਿਸਾਨੀ ਆਗੂ ਆ ਜਿਹੜੇ ਗ੍ਰਿਫਤਾਰ ਕੀਤੇ ਗਏ ਆ ਬੇਸਿਕਲੀ ਦੋਸਤੋ ਗੱਲ ਇਹ ਹੈ ਵੀ ਕਿਸਾਨ ਯੂਨੀਅਨਾਂ ਨੇ ਜਿਹੜੀਆਂ ਉਹ ਹਰ ਗੱਲ ਤੇ ਪੰਜਾਬ ਦਾ ਸਾਥ ਦਿੰਦੀਆਂ ਪੰਜਾਬ ਦੇ ਲੋਕਾਂ ਦੇ ਨਾਲ ਖੜਦੀਆਂ ਨੇ ਠੀਕ ਹੈ ਕਿ ਹਰ ਜੋ ਸੰਸਥਾ ਹੁੰਦੀ ਹੈ ਉਹਦੇ ਚੰਗੇ ਮਾੜੇ ਬੰਦੇ ਹੁੰਦੇ ਨੇ ਕਿਉਂਕਿ ਜੇ ਹਰ ਕੋਈ ਚੰਗਾ ਹੋ ਜੇ ਤਾਂ ਉਹ ਰੱਬ ਬਣ ਜਾਂਦਾ ਇਸ ਕਰਕੇ ਗੱਲ ਇਹ ਹੈ ਪਰ ਕਿਸਾਨ ਜਿੱਥੇ ਬੰਦੀਆਂ ਜਿਹੜੀਆਂ ਉਹ ਹਰ ਗੱਲ ਦੇ ਵਿੱਚ ਪੰਜਾਬ ਦੇ ਨਾਲ ਖੜਦੀਆਂ ਨੇ ਚਾਹੇ ਵਪਾਰੀ ਹੋਵੇ ਚਾਹੇ ਕਿਸਾਨ ਹੋਵੇ ਕਿਸਾਨ ਜਿੱਥੇ ਬੰਦੀਆਂ ਹਰ ਕਿਸੇ ਦੇ ਨਾਲ ਜਿਹੜੇ ਡਟ ਕੇ ਖੜਦੀਆਂ ਨਗੀਆਂ ਤੁਸੀਂ ਪਿੱਛੇ ਜੇ ਦੇਖਿਆ ਹੋਣਾ ਬਹੁਤ ਸਾਰੇ ਸਾਡੇ ਜੋ ਵਪਾਰੀ ਭਾਈ ਸੀਗੇ ਜਿਨ੍ਹਾਂ ਨੇ ਬੈਂਕਾਂ ਦੀਆਂ ਕਿਸ਼ਤਾਂ ਨਹੀਂ ਟੁੱਟੀਆਂ ਜਾਂ ਬੈਂਕ ਦੇ ਬਲੈਕਲਿਸਟ ਹੋ ਗਏ ਸੀ ਉਹਨਾਂ ਦੇ ਘਰਾਂ ਦੇ ਕਬਜ਼ੇ ਉਹ ਵੀ ਕਿਸਾਨ ਜੁਨੇ ਨੇ ਛਡਵਾਏ ਸੀਗੇ ਤਾਂ ਦੋਸਤੋ ਇਹ ਮੇਰੀ ਇੱਕ ਗੱਲ ਤੁਸੀਂ ਨੋਟ ਕਰ ਲਓ ਕਿ ਕਿਸਾਨਾਂ ਚ ਤੇ ਵਪਾਰੀਆਂ ਦੇ ਵਿੱਚ ਪਾੜ ਪੰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਬਚੋ ਇਸ ਤੋਂ ਸਾਡਾ ਇੱਕ ਹੈ ਜਿਹੜਾ ਉਹੀ ਸਾਨੂੰ ਬਚਾ ਸਕਦਾ ਹੈ ਕਿਉਂਕਿ ਦੇਖੋ ਗੱਲ ਇਹ ਹੈ ਕਿਸਾਨ ਤੇ ਵਪਾਰੀ ਇੱਕ ਦੂਜੇ ਦੀ ਤੁਰੀ ਨਹੀਂ ਇਹ ਟ੍ਰੇਨ ਦੇ ਦੋ ਪਹੀਏ ਨਹੀਂਗੇ ਨਾ ਤਾਂ ਕਿਸਾਨਾਂ ਬੰਨਾ ਗੱਡੀ ਚੱਲ ਸਕਦੀ ਆ ਨਾ ਵਪਾਰੀਆਂ ਬਿਨਾ ਚੱਲ ਸਕਦੀ ਆ ਜੇ ਤੁਸੀਂ ਕਿਸਾਨ ਤੇ ਵਪਾਰੀ ਇਕੱਠੇ ਹੋਗੇ ਦੋਸਤੋ ਤੁਹਾਨੂੰ ਕੋਈ ਵੀ ਨਹੀਂ ਤੋੜ ਸਕਦਾ ਹੈਗਾ ਦੋਦੋ ਸ਼ੰਭੂ ਤੇ ਖਨੋਰੀ ਦੇ ਵਿੱਚ ਕਿਸਾਨਾਂ ਦੇ ਮੋਰਚੇ ਚੁਕਾਏ ਗਏ ਸੀਗੇ ਉਦੋਂ ਕਿਹਾ ਗਿਆ ਸੀਗਾ ਜੀ ਪੰਜਾਬ ਦੇ ਵਿੱਚ ਵਪਾਰ ਨਹੀਂ ਆ ਰਿਹਾ ਜੀ ਪੰਜਾਬ ਦਾ ਨੁਕਸਾਨ ਬਹੁਤ ਵੱਡੇ ਪੱਧਰ ਤੇ ਹੋ ਰਿਹਾ ਹੈ ਵਿੱਤੀ ਨੁਕਸਾਨ ਹੋ ਰਿਹਾ ਹੈ ਫਲਾਨਾ ਹੋ ਰਿਹਾ ਹੈ ਠਿੰਕਾ ਹੋ ਰਿਹਾ ਹੈ ਹੁਣ ਤਾਂ ਜੀ ਸ਼ੰਭੂ ਤੇ ਖਨੋਰੀ ਬਾਰਡਰ ਦੇ ਧਰਨੇ ਚੱਕਿਆਂ ਨੂੰ ਵੀ ਬਹੁਤ ਥਿਰ ਹੋ ਗਿਆ ਹੁਣ ਕਿੰਨੇ ਕੁ ਵਪਾਰ ਹੈ ਜਿਹੜੇ ਆਪਣੇ ਵਿਉਂਦਿਆ ਰੇਲਪੇਲ ਹੋ ਰਹੀ ਆ ਵੀ ਬਹੁਤ ਆਪਣੇ ਤਾਂ ਗੱਡੀਆਂ ਨੇ ਗੱਡੀਆਂ ਭਰ ਕੇ ਜਾ ਰਹੀਆਂ ਨੇ ਜੀ ਕਿਸਾਨ ਯੂਨੀਅਨਾਂ ਨੇ ਉਹਨਾਂ ਨੂੰ ਰੱਜ ਕੇ ਬਦਨਾਮ ਕੀਤਾ ਗਿਆ ਇਹ ਨਾ ਥਾਂ ਦੇਖਦੇ ਆ ਨਾ ਹੋਰ ਦੇਖਦੇ ਆ ਜੀ ਇਹ ਤਾਂ ਪੈਪਾਂ ਹੀ ਧਰਨੇ ਲਾ ਲੈਂਦੇ ਆ ਇਹਨੂੰ ਸ਼ੌਂਕ ਹੈ ਜੀ ਧਰਨਾ ਲਾਉਣ ਦਾ ਤੁਸੀਂ ਮੈਨੂੰ ਐਂ ਦੱਸੋ ਗੱਲ ਤਾਂ ਦੋਸਤੋ